ਕੱਟਾ ਅਰਜਨ ਕੁੰਗੜ ਦਾ। ਲੈ, ਦਾਦੇ ਪੋਤੇ ਦਾ ਕੱਟਾ ਕਿਵੇਂ ਲੱਗਿਆ ਦੱਸਿਓ ਜਰੂਰ।
ਹੈਗਾ 13 ਤੋਂ 14 ਲੀਟਰ।
ਅੱਛਾ।
ਹੁਣ ਦੇ ਅਸੀਂ ਹਰਿਆਣੇ ਚੋਂ ਲਿਆਂਦੀ ਸੀ, ਉਧਰੋਂ ਹੀ ਅੰਬਾਲੇ ਤੋਂ।
ਅੱਛਾ, ਇਹ ਅੰਬਾਲੇ ਤੋਂ ਲਿਆਂਦੀ ਸੀ।
ਹਾਂਜੀ। ਠੀਕ। ਉਮਰ 22 ਮਹੀਨੇ ਹੋ ਗਈ ਜੀ।
ਤੇ ਗੱਭਣ?
ਗੱਭਣ ਜੀ ਇਹ 3 ਮਹੀਨਿਆਂ ਦੀ ਹੈ ਤੇ ਅਭਿਮਨੂ ਦਾ ਸੀਮਨ ਲੱਗਿਆ।
ਕੋਈ ਗੱਲ ਨਹੀਂ, ਇੰਨਾ ਗੇੜਾ ਤਾਂ ਵਾਧੂ ਆ, ਜਿਹੜੇ ਇਹਦੇ ਪਸੰਦ ਆ ਗਿਆ ਨਾ।
ਉਹ ਇਹਦਾ ਬੱਲੂ 2 ਹੈ ਜੀ।
ਬੱਲੂ 2।
ਹਾਂਜੀ।
ਠੀਕ, ਨੀਲੀਆਂ ਅੱਖਾਂ ਵਾਲੇ ਵੀ ਹੈ ਤੇ ਚਿੱਟੀਆਂ ਅੱਖਾਂ ਵਾਲੇ ਵੀ ਹੈ। ਲਓ ਵੀ ਮਿੱਤਰੋ ਨਾ, ਅੱਜ ਆਪਾਂ ਤੁਹਾਨੂੰ ਇੱਕ ਸ਼ੌਂਕੀਆ ਪਸ਼ੂ ਦਿਖਾਉਣ ਲੱਗੇ ਆਂ। ਬਾਈ ਮਨਪ੍ਰੀਤ ਦੇ ਹਰਿਆਣੇ ਦੇ ਵਿੱਚ ਪਹੁੰਚੇ ਹੋਏ ਆਂਗੇ। ਮਿੱਤਰੋ, ਪਿੰਡ ਆ ਗਿਆ ਮੱਲੜੀ। ਆਹ ਮੱਝਾਂ ਚੈੱਕ ਕਰ ਲਓ, ਮੈਂ ਕੱਲੀ ਕੱਲੀ ਤੇ ਇੱਕ ਵਾਰੀ ਨਾ ਕੈਮਰਾ ਲਾ ਕੇ ਤੁਹਾਨੂੰ ਦਿਖਾ ਦੇਣਾ। ਬਾਈ ਦੀ ਆਹ ਝੋਟੀ ਵੀ ਸਿਰਾ ਤੇ ਆਹ ਮੱਝ ਵੀ ਸਿਰਾ। ਤੇ ਇਸੇ ਦਾ ਨਾ ਇੱਕ ਇੱਧਰਲੇ ਪਾਸੇ ਝੋਟਾ ਖੜਾ ਹੈਗਾ, ਬੱਚਾ ਦੇਖ ਲਓ ਤੁਸੀਂ, ਚੈੱਕ ਕਰ ਲਓ ਵੀ। ਨਾਲ ਜਾਣਕਾਰੀ ਮੈਂ ਇਹਦੀ ਵੀ ਲੈ ਕੇ ਦੇਊਂਗਾ। ਇਹ ਕਹਿੰਦੇ ਅਸੀਂ ਦੇ ਦਾਂਗੇ। ਪਸ਼ੂ ਮੈਂ ਅੱਜ ਤੁਹਾਨੂੰ ਸਾਰੇ ਦਿਖਾਉਣਾਗਾ। ਯਾਰ ਇੱਕ ਆਹ ਝੋਟੀ ਖੜੀ ਨਾ ਅੰਦਰਲੇ ਪਾਸੇ, ਮੈਥੋਂ ਘਬਰਾਊ ਤਾਂ ਜ਼ਰੂਰ, ਕੋਹੇ ਨੂਰ ਦੀ ਆ, ਦੂਜਾ ਸੂਆ ਸੂਈ ਹੋਈ ਹੈ। ਤੇ ਕਰਮ ਵਾਲੀ ਨੇ ਪਹਿਲੇ ਸੂਏ ਵੀ ਚੰਗਾ ਦੁੱਧ ਦਿੱਤਾ ਤੇ ਹੁਣ ਵੀ ਇਹ ਦੂਜੇ ਸੂਏ 5 ਮਹੀਨੇ ਹੋ ਗਏ ਸੂਈ ਨੂੰ ਤੇ ਹੁਣ ਵੀ ਚੰਗਾ ਦੁੱਧ ਹੈ ਇਹਦੇ ਥੱਲੇ ਤੇ ਥਣ ਲੇਵੇ ਤੋਂ ਬੜੀ ਸਾਫ਼ ਆ। ਇਹ ਸ਼ੌਂਕੀਆ ਪਸ਼ੂ ਦਿਖਾਉਣਾ ਮੈਂ ਤੁਹਾਨੂੰ, ਕਿਵੇਂ ਲੱਗੇ ਦੱਸਿਓ ਜ਼ਰੂਰ। ਆ ਦੇਖੋ ਥਣ ਲੇਵਾ ਦੇਖ ਲਓ ਤੁਸੀਂ, ਇਹ ਕੱਦ ਕਾਠ ਨੋਟ ਕਰ ਲਓ। ਪਰ ਰਿਕਾਰਡ ਤਾਂ ਨਾ ਮਿੱਤਰੋ ਇਸੇ ਦਾ ਬੱਚਾ ਆ ਗਿਆ ਕੱਟਾ, ਇਹ ਅਰਜਨ ਕੁੰਗੜ ਦਾ ਹੈ। ਮਿੱਤਰੋ, ਬਾਹਲਾ ਸੋਹਣਾ ਤਿਆਰ ਕੀਤਾ ਮਨਪ੍ਰੀਤ ਨੇ, ਕੁਆਲਿਟੀ ਕਬੂਲਟੀ ਦਾ ਬਾਹਲੀ ਸਿਰਾ ਹੈ। ਇਹ ਥੱਲੋਂ ਵੀ ਬੜਾ ਸਾਫ ਸੁਥਰਾ ਇਹ। ਇਹ ਆ ਦੇਖੋ ਯਾਰ, ਰਿਕਾਰਡ ਹੀ ਤੋੜੇ ਪਏ ਆ ਕੱਟੇ ਨੇ ਤਾਂ। ਤੇ ਇਧਰਲੇ ਪਾਸੇ ਇੱਕ ਆਹ ਝੋਟੀ ਹੈ ਨਾ ਯਾਰ, ਇਹ ਝੋਟੀ ਦੀ ਵੀ ਤੁਸੀਂ ਸੰਭਾਈ ਜਿਹੜੀ ਹੈਗੀ ਨਾ, ਹਰਿਆਣੇ ਵਾਲੇ ਕੋਕਾ ਹੀ ਕਰਦੇ ਆ। ਮੈਂ ਕਹਿੰਦਾ ਮਨਪ੍ਰੀਤ ਦੀ ਇਹ ਝੋਟੀ ਗੱਭਣ ਵੀ ਆ। ਮਨਪ੍ਰੀਤ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਆ?
ਬਹੁਤ ਵਧੀਆ ਜੀ, ਤੁਸੀਂ ਦੱਸੋ?
ਵਧੀਆ ਵੀਰੇ, ਵਧੀਆ। ਮਨਪ੍ਰੀਤ, ਫਿਰ ਸ਼ੌਂਕ ਪੂਰਾ ਪਸ਼ੂਆਂ ਦਾ?
ਹਾਂਜੀ, ਪੂਰਾ ਸ਼ੌਂਕ ਹੈ ਜੀ।
ਪਿੰਡ ਜਿਹੜਾ ਹੈਗਾ ਤੇਰਾ?
ਪਿੰਡ ਮੱਲੜੀ ਜੀ, ਜ਼ਿਲ੍ਹਾ ਸਰਸਾ।
ਜ਼ਿਲ੍ਹਾ ਸਰਸਾ।
ਹਾਂਜੀ।
ਅੱਛਾ ਅੱਛਾ, ਮਨਪ੍ਰੀਤ, ਮੈਨੂੰ ਐਂ ਦੱਸ ਵੀ ਇਸ ਕਿੱਤੇ ਦੇ ਨਾਲ ਜਿਹੜਾ ਹੈਗਾ ਤੂੰ ਜੁੜਿਆ ਹੋਇਆ, ਛੋਟੀ ਉਮਰ 'ਚ ਜੁੜ ਗਿਆ।
ਹਾਂਜੀ।
ਸ਼ੌਂਕ ਵਧੀਆ ਪੈਦਾ ਹੋ ਗਿਆ।
ਹਾਂਜੀ।
ਤੇਰੇ ਪਸ਼ੂ ਮੈਂ ਸਾਰਿਆਂ ਦੀ ਜਾਣਕਾਰੀ ਦੁਬਾਰੇ ਇੱਥੋਂ ਆਪਾਂ ਸਟਾਰਟ ਕਰਾਂਗੇ। ਪਹਿਲਾਂ ਨਾ ਜਿਹੜਾ ਤੁਸੀਂ ਝੋਟਾ ਦੇਣਾ ਉਹਦੇ ਕੰਨੀ ਚੱਲ।
ਆਇਓ ਜੀ।
ਉੱਥੋਂ ਚੱਲਦੇ ਆਂ ਪਹਿਲਾਂ ਆਪਾਂ। ਇਹ ਭਾਈ ਹਰਿਆਣੇ ਕੇ ਸ਼ੋਰੇ ਦੇ ਪਸ਼ੂ ਮੈਂ ਤੁਹਾਨੂੰ ਸਾਰੇ ਦਿਖਾਊਂਗਾ। ਅੱਛਾ, ਇਹ ਝੋਟਾ ਜਿਹੜਾ ਹੈਗਾ ਤੁਸੀਂ ਦੇਣਾ ਹੈ?
ਹਾਂਜੀ।
ਠੀਕ ਹੈ, ਕੱਦ ਕਾਠ ਵੀ ਚੰਗਾ ਆ ਗਿਆ। ਇਹਦੀ ਉਮਰ ਦੱਸ ਪਹਿਲਾਂ ਤਾਂ।
ਉਮਰ ਇਹਦੀ 4 ਸਾਲ ਹੋ ਗਈ ਜੀ।
ਉਮਰ 4 ਸਾਲ ਹੋ ਗਈ। ਤੇ ਜਿਹੜੀ ਇਹਦੀ ਮਾਂ?
ਹਾਂਜੀ।
ਮਾਂ ਕਿਹੜੀ ਹੈ?
ਮਾਂ ਹੈ ਜੀ।
ਮਾਂ ਇਹਦੀ ਆਹ ਆ ਗਈ।
ਹਾਂਜੀ।
ਠੀਕ ਹੈ, ਇਹਦੀ ਮਾਂ ਦਾ ਫਿਰ ਦੁੱਧ ਕਿੰਨਾ ਬਾਈ?
16 ਤੋਂ ਲੀਟਰ ਹੈ ਜੀ।
16?
ਹਾਂਜੀ।
ਠੀਕ ਹੈ, ਮਤਲਬ 16 ਤੁਸੀਂ ਚੋਣੇ ਹੋ?
ਹਾਂ, ਚੋਇਆ ਜੀ।
ਠੀਕ ਹੈ।
ਹੁਣ
ਇਹ ਤਾਂ ਲੱਗਦੀ ਹੈ ਯਾਰ, ਇਹ ਤਾਂ ਹੋਊ ਸੂਏ ਸੱਤਵੇਂ ਅੱਠਵੇਂ, ਹਨਾ?
ਨਹੀਂ ਜੀ, ਤੀਜੇ ਸੂਏ ਹੈ ਜੀ।
ਤੀਜੇ ਸੂਏ?
ਹਾਂਜੀ।
ਇਹ ਫਿਰ 4 ਸਾਲ ਦਾ ਕਿਵੇਂ ਕਿ ਪਹਿਲੇ ਸਾਲ ਦਾ ਇਹ?
ਹਾਂਜੀ, ਜਮਾ ਪਹਿਲੇ ਦਾ ਜੀ, ਜੋ ਸ਼ੁਰੂ ਤੋਂ ਪਸ਼ੂ ਲਿਆਂਦਾ ਉਦੋਂ ਦਾ ਪਾਲਿਆ ਜੀ।
ਅੱਛਾ।
ਹਾਂਜੀ।
ਠੀਕ ਹੈ।
ਪਹਿਲੇ ਦੇ ਪਸ਼ੂ ਜਦੋਂ ਲਿਆਂਦੇ ਸੀ।
ਅੱਛਾ, ਫਿਰ ਇਹ ਮੱਝ, ਅੱਛਾ, ਉਹ ਤੂੰ ਕਹਿੰਦਾ ਸੀ ਜਿਹੜੀ ਵੀ ਮਤਲਬ ਲੇਟ ਸੂਈ ਹੈ।
ਹਾਂਜੀ।
ਠੀਕ ਹੈ, ਵਿੱਚ ਦੀ ਦੱਬਾ ਦੁੱਬਾ ਕੱਢ ਗਈ ਸੀ?
ਹਾਂਜੀ, ਥੋੜਾ ਜਿਹਾ ਵੀ ਫਲ ਸਿੱਟ ਗਈ ਸੀ।
ਫਲ ਸਿੱਟ ਗਈ ਸੀ।
ਹਾਂਜੀ।
ਅੱਛਾ, ਤੇ ਇਹ ਆਪ ਇਹਦਾ ਪਿਓ ਕਿਹੜਾ ਹੈਗਾ? ਪਿਓ ਦਾ ਪਤਾ?
ਪਿਓ ਇਹਦਾ ਬੱਲੂ 2 ਹੈ ਜੀ।
ਬੱਲੂ 2।
ਹਾਂਜੀ।
ਠੀਕ ਆ।
ਹਾਂਜੀ।
ਚਾਰੇ ਤਾਂ ਪੈਰ ਚਿੱਟੇ ਆ ਗਏ ਇਹਦੇ, ਪੂਛ ਵੀ ਦੇਖ ਲਓ ਮਿੱਤਰੋ, ਨੱਕ ਵੀ ਹੈ, ਜੀਭ ਵੀ ਹੈ, ਮੱਥੇ 'ਚ ਬੱਲ ਵੀ ਆ, ਤੇ ਅੱਖਾਂ ਨਹੀਂ ਹੈਗੀਆਂ ਥੋੜੀਆਂ ਜਿਹੀਆਂ, ਮਾਂ ਤੇ ਬਾਗੀਆਂ।
ਹਾਂਜੀ, ਪੂਛ ਵੀ ਹੈ, ਨੱਕ ਵੀ ਹੈ ਜੀ, ਸਿਰ ਵੀ ਹੈ, ਸਿਰ ਵੀ ਹੈ। ਹਾਂਜੀ। ਅੱਖਾਂ ਜੀ ਇਹਦੀ ਮਾਂ ਤੇ ਵਗ ਗਈਆਂ ਜੀ। ਹਾਂਜੀ।
ਤੇ ਜਿਹੜੇ ਇਹ ਮਤਲਬ ਹੁਣ ਛੱਡ ਦਿੰਦੇ ਹੋਵੋਗੇ ਤੁਸੀਂ, ਤੇ ਫਿਰ ਮੈਨੂੰ ਐ ਦੱਸ ਬੱਚੇ ਕਿਹੋ ਜਿਹੇ ਆਉਂਦੇ ਆ?
ਹਾਂਜੀ, ਪਸ਼ੂਆਂ ਤੇ ਛੱਡਦੇ ਆ ਜੀ। ਬੱਚੇ ਇਹਦੇ ਜੀ ਚਿੱਟੀਆਂ ਅੱਖਾਂ ਵਾਲੇ ਆ ਰਹੇ ਆ ਵਿੱਚ ਬਹੁਤ, ਵਿੱਚ ਦੂਜੇ ਨੀਲੀਆਂ ਅੱਖਾਂ ਵਾਲੇ ਵੀ ਆ ਰਹੇ, ਚਿੱਟੀਆਂ ਵਾਲੇ ਵੀ ਆ ਰਹੇ ਆ, ਤੁਸੀਂ ਦੇਖ ਸਕਦੇ ਹੋ ਜੀ।
ਅੱਛਾ, ਇਹ ਆ ਇੱਕ ਮਿੰਟ ਛਾਵੇਂ ਚਲੀ। ਇਹ ਆਹ ਦੇਖ ਲਓ ਮਿੱਤਰੋ, ਓਏ ਆਹ ਬੱਚੇ ਆ ਗਏ ਇਹਦੇ, ਨੀਲੀਆਂ ਅੱਖਾਂ ਵਾਲੇ ਵੀ ਹੈ ਤੇ ਚਿੱਟੀਆਂ ਅੱਖਾਂ ਵਾਲੇ ਵੀ ਹੈ। ਤੇ ਕਾਲੀਆਂ ਅੱਖਾਂ ਵਾਲੇ ਆਉਂਦੇ ਆ ਕਿ ਆਉਂਦੇ ਨਹੀਂ?
ਕਾਲੀਆਂ ਅੱਖਾਂ ਵਾਲੇ ਨਹੀਂ ਆਉਂਦੇ, ਨੀਲੀਆਂ ਤੇ ਚਿੱਟੀਆਂ ਵਾਲੇ ਆਉਂਦੇ ਆ ਜੀ।
ਨੀਲੀਆਂ ਤੇ ਚਿੱਟੀਆਂ ਵਾਲੇ ਆਉਂਦੇ ਆ ਮਿੱਤਰੋ। ਦੇਖ ਲਓ ਤੁਸੀਂ ਝੋਟੇ ਦਾ ਰਿਕਾਰਡ ਦੇਖ ਲਓ, ਚਿੱਟੀਆਂ ਅੱਖਾਂ ਵਾਲੇ ਬੱਚੇ ਪੈਦੇ ਕਰਦਾ ਹੈਗਾ। ਤੇ ਫਿਰ ਹੁਣ ਇਹ ਆਪਾਂ ਦੇ ਦਾਂਗੇ ਹੈਂ, ਫਿਰ ਜਿਹੜਾ ਘਰੇ ਦੂਜਾ ਤਿਆਰ ਹੋਇਆ ਉਹ ਰੱਖੋਗੇ?
ਹਾਂਜੀ। ਕਿ ਉਹ ਰੱਖਾਂਗੇ ਜੀ ਇਹਨੂੰ ਉਹ ਕਰਕੇ ਸੇਲ ਕਰਕੇ।
ਠੀਕ ਹੈ।
ਉਹ ਮੁਰਲਾ ਨਸਲ ਚ ਹੈ ਜੀ, ਅਰਜਨ ਕੋਂਕੜ ਦਾ, ਉਹ ਰੱਖਣਾ ਜੀ।
ਅੱਛਾ, ਉਹ ਰੱਖ ਲਏਗਾ।
ਹਾਂਜੀ।
ਨਹੀਂ, ਇਹ ਵੀ ਤੇਰਾ ਯਾਰ ਝੋਟਾ ਮੈਨੂੰ ਚੰਗਾ ਲੱਗਿਆ। ਪਿੱਠ ਪੁੱਠ ਦੀ ਬਣਤਰ ਬੁੰਤਰ ਦੇਖਿਓ ਮਿੱਤਰੋ, ਇਹ ਥੱਲੋਂ ਵੀ ਜਿਹੜਾ ਹੈਗਾ ਸਾਫ ਸੁਥਰਾ ਆ ਗਿਆ ਤੇ ਸੋਹਣਾ ਸੁਨੱਖਾ ਹੈਗਾ, ਸਿੰਗ ਕੁੰਡਾ ਆ ਗਿਆ।
ਹਾਂਜੀ।
ਖੋਲੀ ਫਿਰ ਮਾੜਾ ਜਿਹਾ ਤੋਰ ਕੇ ਤਾਂ ਦਿਖਾਈਏ ਫਿਰ ਆਪਾਂ। ਲੈ ਵੀ ਆਹ ਝੋਟਾ ਚੈੱਕ ਕਰ ਲਓ ਤੁਸੀਂ। ਇਹ ਦੇਖ ਝੱਟ, ਕੱਦ ਕਾਠ ਵੀ ਪੂਰਾ ਆ ਗਿਆ। ਊਂ ਤਾਂ ਯਾਰ ਸੀਲ ਸਾਊ ਆ ਹਨਾ,
ਹਾਂਜੀ, ਥੋੜਾ ਡਰਦਾ ਜੀ।
ਮੈਥੋਂ ਡਰਦਾ ਹੈ?
ਹਾਂਜੀ।
ਨਹੀਂ, ਡਰਨ ਵਾਲਾ ਤਾਂ ਮੈਨੂੰ ਤਾਂ ਲੱਗਦਾ ਨਹੀਂ ਕੰਮ।
ਹਾਂਜੀ, ਪਸ਼ੂਆਂ ਵੱਲ ਨਹੀਂ ਖਿੱਚਦਾ ਜੀ।
ਇਹ ਮਿੱਤਰਾ ਇਹਦੀ ਅੱਖਾਂ ਦੇ ਵਿੱਚ ਮਾੜਾ ਮਾੜਾ ਚਿੱਟਾਪਣ ਹੈਗਾ ਹੈ।
ਹਾਂਜੀ, ਹੈਗਾ ਜੀ,
ਲੰਮਾ ਲਈ ਆਈ ਇੱਧਰ, ਹੈਗਾ ਬਈ ਮਾੜਾ ਮਾੜਾ ਚਿੱਟਾਪਣ ਜਿਹਾ ਲੱਗਿਆ ਮੈਨੂੰ ਧਾਰੀਆਂ ਜੀਆਂ। ਲੈ ਵੀ ਆਹ ਦੇਖ ਲਓ, ਝੋਟਾ ਚਿੱਟੀਆਂ ਅੱਖਾਂ ਵਾਲੇ ਬੱਚੇ ਪੈਦਾ ਕਰਦਾ ਹੈਗਾ।
ਚਿੱਟਾ ਪਨ ਤਾਂ ਹੈਗਾ ਜੀ।
ਆਪਦੀਆਂ ਅੱਖਾਂ ਦੇ ਵਿੱਚ ਨਾ ਬਲੱਡ ਲਾਈਨ ਜਿਹੜੀ ਹੈਗੀ ਪਿੱਛੋਂ ਚੱਕ ਲੈਂਦਾ ਹੁੰਦਾ ਮਨਪ੍ਰੀਤ।
ਹਾਂਜੀ।
ਇਹ ਲਿਆ ਕਰਾਂ, ਲਿਆ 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 ਲਿਆ। ਨਹੀਂ ਯਾਰ, ਮੈਨੂੰ ਝੋਟਾ ਤੇਰਾ ਨਾ ਮੂੰਹ ਤੋਂ ਬਾਹਲਾ ਸੋਹਣਾ ਲੱਗਿਆ। ਦੇਖ ਝੱਟ। ਨਹੀਂ ਯਾਰ, ਬਣਦੇ ਬਣਦੇ ਕੋਈ ਗੱਲ ਨਹੀਂ, ਇੰਨਾ ਗੇੜਾ ਤਾਂ ਵਾਧੂ ਆ।
ਬਣਦੀ ਹੈ ਜੀ।
ਜਿਹੜੇ ਇਹਦੇ ਪਰਸੈਂਟ ਆ ਗਿਆ ਨਾ, ਉਹ ਤਾਂ ਅਗਲਾ ਤੇਰੇ ਕੋਲੇ ਠਾਹ ਕਰਕੇ ਵੱਜੂ ਮਨਪ੍ਰੀਤ। ਲੈ ਓਏ, ਨਹੀਂ ਯਾਰ ਮਨਪ੍ਰੀਤ, ਇਹ ਕਹਿਣ ਵਾਲੀ ਗੱਲ ਨਹੀਂ ਹੈਗੀ। ਬਣਤਰ ਬੁੰਤਰ ਬੱਚੇ ਬੁੱਚੇ ਵਧੀਆ ਮੈਨੂੰ ਐ ਲੱਗਦਾ ਵਧੀਆ ਹੀ।
ਵਧੀਆ ਜੀ, ਪੂਰੇ ਤਿਆਰ ਹੋਈ ਜਾਂਦੇ ਬੱਚੇ, ਆਪਣੇ ਪਿੰਡ 'ਚ ਬਹੁਤ ਹੈ ਜੀ ਇਹਦੇ ਬੱਚੇ।
ਅੱਛਾ,
ਹਾਂਜੀ।
ਨਹੀਂ ਸੋਹਣਾ ਝੋਟਾ ਤੇਰਾ। ਅੱਛਾ, ਫਿਰ ਇਹਦਾ ਮੁੱਲ ਮੱਲ ਕਿੰਨਾ ਰੱਖਿਆ ਤੁਸੀਂ?
ਮੁੱਲ ਜੀ ਫੋਨ ਤੇ ਕਰਾਂਗੇ।
ਚੱਲ ਕੋਈ ਗੱਲ ਨਹੀਂ। ਅੱਛਾ, ਆਹ ਤਾਂ ਆ ਗਈ ਤੇਰੀ ਹੁਣ ਜਿਹੜੀ ਆਹ ਝੋਟੀ ਆ ਗਈ, ਇਹ ਇਹਦੀ ਭੈਣ ਆ ਗਈ ਝੋਟੀ ਹੈ।
ਇਹਦੀ ਭੈਣ ਹੈ ਜੀ। ਹਾਂਜੀ। ਹਾਂਜੀ।
ਠੀਕ ਹੈ, ਤੇ ਇਹ ਕਿੰਨੀ ਕੁ ਉਮਰ ਦੀ ਹੋ ਗਈ?
ਇਹ ਜੀ ਹੋ ਗਈ 1.5 ਸਾਲ ਦੀ ਜੀ।
ਅੱਛਾ, ਆਹ ਝੋਟੀ ਦੇਖ ਲਓ ਮਿੱਤਰੋ, 1.5 ਕੁ ਸਾਲ ਦੀ ਆ ਤੇ ਇਹ ਝੋਟੇ ਦੀ ਭੈਣ ਆ ਗਈ ਹਨਾ।
ਹਾਂਜੀ।
ਚੱਲ ਫਿਰ ਕਰਾਂ ਉਹ ਤੇਰੀ ਕੋਹੇਨੂਰ ਵਾਲੀ ਝੋਟੀ ਦਿਖਾ ਮੈਨੂੰ। ਇਹ ਕੋਹੇਨੂਰ ਵਾਲੀ ਝੋਟੀ ਤੇਰੀ ਕਿੰਨਾ ਦੁੱਧ ਪਾ ਦਿੰਦੀ ਆ?
ਪਹਿਲੇ ਸੂਏ ਤੇ ਜੀ ਇਹਨੇ ਦਿੱਤਾ ਹੈਗਾ 13 ਤੋਂ 14 ਲੀਟਰ।
ਅੱਛਾ।
ਹੁਣ ਦੇ ਰਹੀ ਹੈ 16 ਤੋਂ, 15 ਤੋਂ 16, 17।
16, ਠੀਕ ਹੈ।
ਹਾਂਜੀ, ਵੀ ਇਹ ਸੂ ਵੀ ਛੋਟੀ ਪਈ ਸੀ, 2.5 ਸਾਲ ਦੀ ਸੂ ਪਈ ਸੀ ਪਹਿਲੇ ਸੂਏ।
ਅੱਛਾ, 2.5 ਸਾਲ ਦੀ।
ਹਾਂਜੀ।
ਠੀਕ ਹੈ।
ਖੀਰੀ ਸੂ ਪਈ ਸੀਗੀ ਜੀ।
ਚਲੋ।
ਹੁਣ ਵੀ ਇਹ ਸਵਾ ਕੁ ਚਾਰ ਸਾਲ ਦੀ ਹੋਊਗੀ, ਸਾਢੇ ਕੁ ਦੀ ਜੀ, ਮੈਨੂੰ ਲੱਗਦਾ।
ਨਹੀਂ ਯਾਰ, ਕੋਹੀਨੂਰ ਦੇ ਰਿਜ਼ਲਟ ਚੰਗੇ ਹੁੰਦੇ ਆ। ਦੇਖੀ ਲੈ ਵਿਚਾਰੀ, ਇਹ ਲੈ, ਲੇਵਾ ਦੇਖ।
ਅਸੀਂ ਹਰਿਆਣੇ ਚੋਂ ਲਿਆਂਦੀ ਸੀ, ਉਧਰੋਂ ਜੀ, ਅੰਬਾਲੇ ਤੋਂ।
ਅੱਛਾ, ਇਹ ਅੰਬਾਲੇ ਤੋਂ ਲਿਆਂਦੀ ਸੀ।
ਹਾਂਜੀ।
ਠੀਕ ਹੈ। ਤੇ ਆਹ ਇਹਦੀ ਉਮਰ ਕਿੰਨੀ ਕੁ ਹੋਊਗੀ?
ਇਹਦੀ ਉਮਰ 22 ਮਹੀਨੇ ਹੋ ਗਈ ਜੀ।
ਤੇ ਗੱਭਣ?
ਗੱਭਣ ਜੀ ਇਹ 3 ਮਹੀਨਿਆਂ ਦੀ ਹੈ ਤੇ ਅਭਿਮਨੂ ਦਾ ਸੀਮਨ ਲੱਗਿਆ ਹੋਇਆ ਇਹਦੇ ਜੀ।
ਅੱਛਾ, ਅਭਿਮਨੂ ਦਾ ਸੀਮਨ ਲੱਗਿਆ, 3 ਮਹੀਨੇ ਦੀ ਗੱਭਣ ਆ।
ਹਾਂ, ਸੈਕਸਡ ਸੀਮਨ ਲੱਗਿਆ ਹੋਇਆ ਇਹਦੇ ਜੀ।
ਠੀਕ ਹੈ।
ਅਭਿਮਨੂ ਦਾ।
ਤੇ ਇਹਦੇ ਪਰ ਵਿਚਾਰੀ ਦੇ ਨਾ ਇਹ ਹਰਨੀਆਂ ਜੀ।
ਹਰਨੀਆਂ ਹੋ ਗਈਆਂ ਜੀ ਥੋੜੀਆਂ ਜਿਹੀਆਂ ਜੀ।
ਠੀਕ ਹੈ। ਇਹ ਕਿਹੜੇ ਦੀ ਹੈ ਝੋਟੀ?
ਇਹ ਉਹਦੀ ਹੈ ਜੀ, ਕੀ ਕਹਿੰਦੇ, ਅਰਜਨ ਕੁੰਕੜ ਦੀ ਜੀ।
ਇਹ ਅਰਜਨ ਕੁੰਕੜ ਦੀ ਹੈ?
ਹਾਂਜੀ, ਇਹ ਅਸੀਂ ਅਰਜਨ ਕੁੰਕੜ ਦੀ ਟੀਕੇ ਭਰਾਏ ਸੀ, ਇਹ ਵੀ ਭਰਾਏ ਤੇ ਉਹ ਕੱਟਾ ਵੀ ਅਰਜਨ ਕੁੰਕੜ ਦੇ ਜੀ।
ਅੱਛਾ, ਆਹ ਕੱਟਾ ਦੇਖਿਓ।
ਜਮਾ ਜੈਡ ਬਲੈਕ ਹੈ ਜੀ।
ਹਾਂ, ਇਹ ਤਾਂ ਯਾਰ ਤੇਰਾ ਕੱਟਾ ਸਿਰਾ ਬਣੂ, ਹਨਾ?
ਹਾਂਜੀ, ਦੇਖ ਸਕਦੇ ਹੋ।
ਇਹਨੂੰ ਕਿੰਨਾ ਕੁ ਦੁੱਧ ਪਿਆਇਆ ਹੋਇਆ ਤੁਸੀਂ?
ਇਹਨੂੰ 7-8 ਲੀਟਰ ਪਿਆਇਆ ਹੋਇਆ ਜੀ ਦੁੱਧ।
7-8 ਲੀਟਰ। ਇੱਧਰ ਕਰੀਂ ਇਹਨੂੰ ਮਾੜਾ ਜਿਹਾ। ਇਹ ਖੋਲ੍ਹੀਂ ਯਾਰ, ਖੋਲ੍ਹ ਇਹਨੂੰ ਕਰਾਂ ਗੇੜਾ ਦਵਾ ਅੱਗੇ। ਲੈ ਵੀ ਦਾਦੇ ਪੋਤੇ ਦਾ ਕੱਟਾ ਕਿਵੇਂ ਲੱਗਿਆ ਦੱਸਿਓ ਜਰੂਰ। ਆਹਾ ਹਾ ਹਾ, ਬਜ਼ੁਰਗਾਂ ਦੇ ਮੂੰਹ ਤੇ ਵੀ ਨਾ ਰੋ ਆ ਗਈ। ਲੈ ਚੱਲ ਦੇਖੀਂ, ਇੱਧਰ ਲੈ ਕੇ ਚੱਲੋ ਨਾ, ਇੱਧਰ ਪਿੱਛੇ ਮੋੜੀ ਜਾਂਦੇ ਹੋ ਤੁਸੀਂ ਤਾਂ।
ਪਿੱਛੇ ਕਾਹਨੂੰ ਮੋੜਨਾ, ਨਹੀਂ ਪਤਾ ਅੰਦਰ ਵੜ ਜੇ।
ਨਹੀਂ ਵੜਦਾ। ਆਹ ਦੇਖੋ ਓਏ ਕੱਟਾ ਅਰਜਨ ਕੁੰਗੜ ਦਾ। ਲੈ ਦੇਖ ਝੱਟ ਮੱਲਾਂ ਵਾਲੀ ਤੋਰ ਆ ਭਾਈ। ਤੇਰਾ ਝੋਟਾ ਮੈਂ ਕਹਿਣਾ ਸਿਰੇ ਦਾ ਬਣੂ ਮਨਪ੍ਰੀਤ।
ਹਾਂਜੀ।
ਹੈਂ? ਦੇਖ ਝੱਟ, ਦੋ ਜਣਿਆਂ ਤੋਂ ਤਾਂ ਹੁਣੀ ਸੰਭਲਦਾ ਇਹ। ਦੇਖ। ਇਹ ਫਿਰ ਝੋਟਾ, ਇਹ ਕੱਟਾ ਵੇਚ ਦੋਗੇ?
ਵੇਚ ਦਾਂਗੇ ਜੀ।
ਹੁਣੀ ਤਾਂ ਚੱਲ ਕੋਈ ਗੱਲ ਨਹੀਂ, ਸੰਭਾਈ ਚੰਗੀ ਆ ਭਾਈ।
ਹਜੇ ਤਾਂ ਦੁੱਧ ਪੀਂਦਾ ਜੀ। ਹਾਂਜੀ, 5 ਮਹੀਨਿਆਂ ਦਾ ਜੀ।
ਬੰਨ੍ਹ ਦੇ, ਕੋਈ ਗੱਲ ਨਹੀਂ। ਲੈ ਵੀ ਕਿਵੇਂ ਲੱਗੇ ਪਸ਼ੂ ਦੱਸਿਓ ਜਰੂਰ। ਜਿੰਨੇ ਕੁ ਰੱਖੇ ਆ ਹੈ ਸਾਰੇ ਸਿਰੇ ਹੀ ਆ। ਇਹ ਚੱਕ। ਆ ਤੇਰੀ ਝੋਟੀ ਤੜਾ ਗਈ ਸੰਗਲੀ।
ਹਾਂਜੀ।
ਤੜਾ ਗਈ ਸੰਗਲੀ, ਤੜਾ ਗਈ। ਫੜ ਲਾ, ਫੜ ਲਾ, ਕਿਤੇ ਭੱਜ ਜੇ। ਅੱਛਾ ਮਨਪ੍ਰੀਤ, ਫਿਰ ਨੰਬਰ ਕਿਹੜਾ ਚੱਲਦਾ ਤੁਹਾਡੇ ਕੋਲੇ?
94663 ਜੀ, 33585।
ਤੇਰਾ ਨੰਬਰ ਹੈ ਕਿ ਤੇਰੇ ਡੈਡੀ ਦਾ?
ਡੈਡੀ ਦਾ ਨੰਬਰ ਹੈ ਜੀ, 94663 33585 ਜੀ।
94663।
ਹਾਂਜੀ।
33 585।
585। ਹਾਂਜੀ।
ਠੀਕ ਆ। ਨਹੀਂ, ਪਸ਼ੂ ਤੇਰੇ ਸਾਰੇ ਸੋਹਣੇ ਹੈਗੇ, ਠੀਕ ਹੈ।
ਹਾਂਜੀ।
ਤੇ ਬਾਕੀ ਜਦੋਂ ਮਤਲਬ ਬੰਦਾ ਨਾ ਹੌਸਲੇ 'ਚ ਹੋ ਜਾਂਦਾ, ਜਦੋਂ ਪਸ਼ੂ ਚੰਗਾ ਮਤਲਬ ਆਈ ਚੱਲੇ, ਵਿਕੀ ਚੱਲੇ, ਹਨਾ। ਮਿਹਨਤ ਰੱਖ, ਚੰਗੇ ਟੀਕੇ ਭਰਾ, ਹਨਾ।
ਚੰਗੀ ਬਰੀਡ
ਹਾਂ, ਚੰਗੀ ਬਰੀਡ ਪੈਦਾ ਹੋਊਗੀ। ਬਾਕੀ ਮਿੱਤਰੋ, ਮੁੰਡਾ ਕਿਵੇਂ ਲੱਗਿਆ ਤੇ ਮੁੰਡੇ ਦੇ ਪਸ਼ੂ ਕਿਵੇਂ ਲੱਗੇ, ਦੱਸਿਓ ਜਰੂਰ। ਠੀਕ ਆ ਮਨਪ੍ਰੀਤ, ਧੰਨਵਾਦ ਤੇਰਾ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।